ਹਾਂਜੀ ਭੈਣ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਦਲਜੀਤ ਕੌਰ ਹੈ।
ਅੱਜ ਜੋ ਤੁਸੀਂ ਕਾਨਫਰੰਸ ਕਰ ਰਹੇ, ਕੀ ਸਾਰਾ ਮੈਟਰ ਹੈ ਜੀ?
ਮੇਰਾ ਮੈਟਰ ਵੀਰ ਜੀ ਇਹ ਹੈ ਕਿ ਮੇਰੇ ਪਰਿਵਾਰ ਦੇ ਵਿੱਚ ਪਿੱਛੇ ਕੋਈ ਝਗੜਾ ਚੱਲਿਆ ਸੀਗਾ।
ਹਾਂਜੀ। ਹਾਂਜੀ ਹਾਂਜੀ।
ਰਾਮਪੁਰਾ ਪਿੰਡ ਦੇ ਕਰਨ ਮੁੰਡੇ ਦੇ ਨਾਲ।
ਜੀ।
ਸੋ ਉਹ ਵੀਰ ਜੀ ਸਮੇਟਿਆ ਗਿਆ।
ਹਾਂਜੀ।
ਤੋਂ ਬਾਅਦ ਵਿੱਚ ਮੈਂ ਤੇ ਕੰਮਕਾਰ ਦੇ ਵਿੱਚ ਕੁਝ ਬਿਜੀ ਰਹਿੰਦੀ ਆ। ਕੈਂਟ ਦੇ ਵਿੱਚ ਮੈਂ ਸਕੂਲ ਦੇ ਵਿੱਚ ਕੰਮ ਕਰ ਰਹੀ ਹਾਂ।
ਹਾਂਜੀ।
ਡਿਊਟੀ ਤੇ ਵੀਰ ਜੀ ਮੈਂ ਉੱਥੇ ਕੰਮ ਕਰਦੀ ਆ। ਫਿਰ ਐਦਾਂ ਛੋਟੀਆਂ ਛੋਟੀਆਂ ਗੱਲਾਂ ਤੋਂ ਉਹ ਮੁੰਡਾ ਮੇਰੇ ਨਾਲ ਲੱਗਦਾ ਸੀ, ਕਿਉਂਕਿ ਕੁੱਟਮਾਰ ਹੋਈ ਸੀ ਉਦੋਂ।
ਜੀ।
ਕੁੱਟਮਾਰ ਮੈਂ ਕਰਵਾਈ ਸੀ, ਕਿਉਂਕਿ ਜਦੋਂ ਕੋਈ ਮਾੜੀ ਹਰਕਤ ਬੰਦਾ ਕਰਦਾ ਤਾਂ ਉਹਨੂੰ ਕੁੱਟਮਾਰ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ।
ਹਾਂਜੀ, ਹਾਂਜੀ।
ਕੁੱਟਮਾਰ ਕਰਵਾਈ ਸੀਗੀ। ਤਾਂ ਫਿਰ ਉਸ ਤੋਂ ਬਾਅਦ ਕੋਈ ਐਦਾਂ ਹੀ ਚੱਲਦਾ ਰਿਹਾ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਉਹਦੇ ਵਿੱਚ ਮੇਰੇ ਵਿੱਚ ਹੋਈ।
ਜੀ ਜੀ।
ਤਾਂ ਵੀਰ ਜੀ ਇਸ ਤਰ੍ਹਾਂ ਹੋਇਆ ਕਿ ਪਤਾ ਨਹੀਂ ਰਾਤ 11 ਵਜੇ ਸ਼ੁੱਕਰਵਾਰ ਨੂੰ, ਰਾਤ 11 ਵਜੇ ਮਤਲਬ ਕਿ ਅਸੀਂ ਘਰ ਦੇ ਵਿੱਚ ਸੁੱਤੀਆਂ ਸੀ ਦੋਵੇਂ ਭੈਣਾਂ ਘਰ ਦੇ ਵਿੱਚ।
ਹਾਂਜੀ।
ਬੱਚੇ ਤੋਂ ਕੈਫੇ ਦਾ ਕੰਮ ਕਰਦੇ ਆ, ਮਤਲਬ ਪੈਲਸ ਦੇ ਵਿੱਚ।
ਹਾਂਜੀ।
ਉਹ ਨਹੀਂ ਸੀ ਆਏ। ਸੋ ਹੀ ਵੇਟ ਕਰਕੇ ਤੋਂ ਦਰਵਾਜ਼ਾ ਆਪਣਾ ਬੰਦ ਕੀਤਾ ਆ ਤੇ ਰਾਤ 11 ਵਜੇ ਇਹਨੇ ਕਰਨ ਨੇ ਗਾਲ ਮੰਦਾ ਕੀਤਾ ਆ।
ਜੀ।
ਗੰਦੀਆਂ ਗਾਲਾਂ ਮੈਨੂੰ ਕੱਢੀਆਂ ਵੀਰ ਜੀ, ਤੋ ਗੇਟ ਨੂੰ ਦਾਤਰ ਮਾਰੇ।
ਜੀ। ਜੀ।
ਬਹੁਤ ਜ਼ਿਆਦਾ ਨਿਸ਼ਾਨ ਪਏ ਮੇਰੇ ਗੇਟ ਤੇ। ਮੇਰਾ ਗੇਟ ਅਗਰ ਜੇ ਉਹ ਖੁੱਲਾ ਹੁੰਦਾ ਤੇ ਫਿਰ ਇਹ ਦੋਵੇਂ ਭੈਣਾਂ ਬਾਹਰ ਨਿਕਲਦੀਆਂ ਤਾਂ ਵੀਰ ਜੀ ਸਾਡੀ ਨੁਕਸਾਨ ਹੀ ਇਹਦੇ ਵਿੱਚ।
ਹਾਂਜੀ।
ਤਾਂ ਵੀਰ ਜੀ ਮੇਰੇ ਘਰ ਦੇ ਵਿੱਚ ਮੇਰੇ ਭਰਾਵਾਂ ਦੀ ਵੀ ਡੈਥ ਹੋ ਚੁੱਕੀ, ਮੇਰਾ ਮਾਂ ਪਿਓ ਵੀ ਨਹੀਂ ਹੈਗਾ, ਮੇਰੀਆਂ ਭਰਜਾਈਆਂ ਵੀ ਘਰ ਦੇ ਵਿੱਚੋਂ ਛੱਡ ਕੇ ਘਰ ਕਿਰਾਏ ਤੇ ਚਲੇ ਗਈਆਂ।
ਜੀ।
ਭਾਜੀ ਮੇਰਾ ਕੋਈ ਵੀ ਸਹਾਰਾ ਨਹੀਂ ਹੈਗਾ। ਉਸ ਤੋਂ ਬਾਅਦ ਮੈਂ ਆਪਣੇ ਆਂਢੀਆਂ ਗੁਆਂਢੀਆਂ ਨੂੰ ਰੌਲਾ ਪਾਇਆ, ਜਿਸ ਤੋਂ ਬਾਅਦ ਕਰਨ ਨੂੰ ਫੜ ਕੇ ਲੈ ਗਏ ਨੇ ਉਹਨਾਂ ਦੇ ਬੰਦੇ। ਤੋਂ ਬਾਰ-ਬਾਰ ਮੈਨੂੰ ਇਹੋ ਧਮਕੀ ਦਿੰਦਾ ਸੀ ਕਿ ਥੱਲੇ ਉੱਤਰ, ਮੈਂ ਤੈਨੂੰ ਵੱਢਣਾ।
ਜੀ।
ਉਹ ਮੇਰਾ ਨਾਂ ਹੀ ਵੀਰ ਜੀ ਲੈਂਦਾ ਸੀ।
ਕਿਸ ਗੱਲ ਤੋਂ ਵੱਢਣਾ ਉਹਨੇ ਜੀ? ਜੇ ਪੁਰਾਣੀ ਰੰਜਿਸ਼ ਉਹਦਾ ਕਰਕੇ ਜੀ?
ਹਾਂਜੀ, ਉਹਦੇ ਕਾਰਨ ਹੀ ਵੀਰ ਜੀ, ਉਹਦੇ ਕਾਰਨ ਹੀ।
ਤੇ
ਤਾਂ ਮੈਂ ਤੋਂ ਆਪਣਾ ਘਰ ਦਾ ਸਰਕਲ ਹੀ ਮਤਲਬ ਆਪ ਲੰਘਾਉਣ ਡਈ, ਆਪ ਹੀ ਕਮਾਈ ਕਰਦੀ, ਨਾ ਮੇਰਾ ਕੋਈ ਮਤਲਬ ਬੱਚਾ ਆ, ਮੇਰਾ ਭਤੀਜਾ, ਮੇਰਾ ਭਣੇਵਾਂ ਆ, ਉਹ ਵੀ ਮੈਂ ਸੇਵਾ ਕਰ ਰਹੀ ਹਾਂ ਸਮਝੋ। ਤਾਂ ਮੇਰੇ ਸਿਰ ਤੇ ਕੋਈ ਮੇਰਾ ਬੰਦਾ ਵੀ ਨਹੀਂ ਜੇ ਹੈਗਾ।
ਜਦੋਂ ਦਾਤਰ ਮਾਰੇ ਆ, ਤੁਸੀਂ ਕੋਈ ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ, ਮੇਰੀ ਕੋਈ ਕਾਰਵਾਈ ਨਹੀਂ ਵੀਰ ਜੀ ਹੋਈ।
ਕਿੱਥੇ ਦਰਖਾਸਤ ਦਿੱਤੀ ਜੀ ਤੁਸੀਂ?
ਖਾਸੇ।
ਚੌਂਕੀ ਖਾਸੇ ਕਿ ਥਾਣਾ ਹੈ ਜੀ?
ਹਾਂਜੀ, ਚੌਂਕੀ ਦੇ ਵਿੱਚ ਹੀ ਦਿੱਤੀ।
ਕੋਈ ਹੁਣ ਤੱਕ ਕੋਈ ਕਾਰਵਾਈ ਕੀਤੀ ਹੋਵੇ?
ਨਹੀਂ, ਕੁਛ ਨਹੀਂ ਕਾਰਵਾਈ ਵੀਰ ਜੀ, ਮੇਰੇ ਤੇ ਸਗੋਂ ਪ੍ਰੈਸ਼ਰ ਹੀ ਪੈਣ ਡਿਆ ਵੀਰ ਜੀ।
ਜੀ, ਕਾਹਦਾ ਪ੍ਰੈਸ਼ਰ ਪੈ ਰਿਹਾ ਜੀ ਤੁਹਾਡੇ?
ਮੇਰੇ ਤੇ ਪ੍ਰੈਸ਼ਰ ਹੈ ਕਿ ਕਦੀ ਮੈਂ ਕਿਸੇ ਦੀ ਗੱਲ ਸੁਣ ਲੈਣੀ, ਕਦੀ ਮੈਂ ਕਿਸੇ ਦੀ ਗੱਲ ਸੁਣ ਲੈਣੀ, ਮਤਲਬ ਨੀਚਾ ਦਿਖਾਈ ਜਾ ਰਿਹਾ।
ਜੀ।
ਵੀਰ ਜੀ ਮੇਰੀ ਕੋਈ ਸੁਣਵਾਈ ਨਹੀਂ ਹੋਗੀ। ਮੈਂ ਵੀਰ ਨਛੱਤਰ ਕੋਲ ਇਸੇ ਵਾਸਤੇ ਆ ਚੁੱਕੀ ਹਾਂ।
ਜੀ।
ਮੈਂ ਬਾਬਾ ਜੀ ਦਾ ਸਹਾਰਾ ਲੈਣ ਲਈ ਆਈ ਹਾਂ ਵੀਰ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵੀਰ ਜੀ।
ਜੀ ਜੀ।
ਬਸ ਇਹੀ ਕੁਛ ਕਹਿ ਸਕਦੀ।
ਹਾਂਜੀ ਬਾਬਾ ਜੀ, ਕੀ ਨਾਂ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਬਾਬਾ ਦੀਦਾਰ ਸਿੰਘ ਚੀਚਾ, ਯੂਥ ਵਿੰਗ ਚੇਅਰਮੈਨ ਪੰਜਾਬ। ਸਾਡੇ ਸਰਪ੍ਰਸਤ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ। ਸਾਡੀ ਸੰਸਥਾ ਦਾ ਨਾਂ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ। ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਕੰਮ ਕਰਦੇ ਹਾਂ। ਇੱਕ ਭੈਣ ਸਾਡੇ ਕੋਲ ਪਹੁੰਚੀ ਹੈ ਸਾਡੇ ਦਫ਼ਤਰ ਦੇ ਵਿੱਚ, ਜਿਹਦਾ ਨਾਮ ਆ ਭੈਣ ਦਾ ਦਲਜੀਤ ਕੌਰ, ਰਾਮਪੁਰੇ ਤੋਂ। ਇਹਨਾਂ ਦਾ ਵੀ ਇੱਕ ਲੇਡੀਜ਼ ਮਸਲਾ ਹੈਗਾ ਵਾ, ਕੋਈ ਪੁਰਾਣੀ ਰੰਜਿਸ਼ ਕਾਰਨ ਕਿਸੇ ਦੋਸ਼ੀ ਨੇ ਇਹਨਾਂ ਦੇ ਘਰੇ ਦਾਤਰ ਮਾਰੇ ਨੇ ਔਰ ਭੈਣ, ਦੋ ਭੈਣਾਂ ਸੀਗੀਆਂ, ਕੋਠੇ ਤੇ ਰਹੀਆਂ ਵਿਚਾਰੀਆਂ। ਇਹਨਾਂ ਨੂੰ ਉੱਤੋਂ ਆਵਾਜ਼ਾਂ ਮਾਰਦਾ ਰਿਹਾ ਨਾਂ ਲੈ ਲੈ ਕੇ ਕਿ ਤੁਸੀਂ ਥੱਲੇ ਆਓ, ਮੈਂ ਤੁਹਾਨੂੰ ਵੱਢ ਕੇ ਅੱਜ ਜਾਣਾ ਵਾ। ਪਤਾ ਨਹੀਂ ਉਹਨਾਂ ਦਾ ਇਹਦੇ ਨਾਲ ਕੀ ਲੈਣ ਦੇਣ ਸੀਗਾ। ਭੈਣ ਹੋਣਾਂ ਨੇ ਸਾਰਾ ਕੁਝ ਤੁਹਾਨੂੰ ਦੱਸਿਆ ਵਾ, ਪਰ ਇਹਨਾਂ ਨੇ ਇੱਕ ਉਸ ਤੋਂ ਦੌਰਾਨ ਖਾਸੇ ਚੌਂਕੀ ਦਰਖਾਸਤ ਦਿੱਤੀ ਸੀਗੀ, ਜਿਸ ਦੇ ਦੌਰਾਨ ਜਸਵਿੰਦਰ ਇੰਚਾਰਜ ਹੋਣਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਤੁਹਾਡੇ ਮਾਧਿਅਮ ਦੇ, ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵਾਂ ਸਰਕਾਰ ਨੂੰ, ਪੂਰੇ ਪ੍ਰਸ਼ਾਸਨ ਨੂੰ, ਐਸਐਸਪੀ ਨੂੰ ਤੇ ਡੀਜੀਪੀ ਸਾਹਿਬ ਨੂੰ ਕਿ ਨਾ ਤੇ ਚੌਂਕੀ 'ਚ ਕੋਈ ਕਾਰਵਾਈ ਹੁੰਦੀ ਹੈ ਤੇ ਨਾ ਥਾਣੇ ਦੇ ਵਿੱਚ ਹੁੰਦੀ ਹੈ।
ਬਾਬਾ ਜੀ, ਕੀ ਕਾਰਨ ਹੈ ਸਮਾਜ ਦੇ ਇੰਨੇ ਮਾਮਲੇ ਹੋਣ ਦੇ ਬਾਵਜੂਦ ਵੀ ਕਾਰਵਾਈਆਂ ਕਿਉਂ ਨਹੀਂ ਹੋ ਰਹੀਆਂ ਜੀ?
ਕਾਰਵਾਈਆਂ ਵੇਖੋ ਜੀ, ਲੇਡੀਜ਼ ਮਸਲੇ ਆ, ਲੇਡੀਜ਼ ਮਸਲੇ ਤਾਂ ਹੱਲ ਹੋਣੇ ਚਾਹੀਦੇ ਆ। ਜੀ। ਜੈਂਟਸ ਮਸਲੇ ਤਾਂ ਚਲੋ ਜਿੰਨੇ ਕੁ ਹੱਲ ਕਰਦੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਜੀ। ਪਰ ਅਸੀਂ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਇਹਨਾਂ ਨੂੰ ਲੇਡੀਜ਼ ਮਸਲੇ ਹੱਲ ਕਰਨੇ ਚਾਹੀਦੇ। ਜਿਵੇਂ ਭੈਣ ਨੇ ਦੱਸਿਆ ਵਾ ਕਿ ਨਾ ਮੇਰਾ ਮਾਂ ਆ, ਨਾ ਮੇਰੀ ਪਿਓ, ਨਾ ਭੈਣ ਤੇ ਨਾ ਭਰਾ, ਤੇ ਸਿਰਫ ਇਸ ਸੰਸਥਾ ਦਾ ਸਹਾਰਾ ਇਹਨਾਂ ਲਿਆ ਵਾ। ਅਸੀਂ ਇਹਨਾਂ ਦੀ ਰੱਜ ਕੇ ਸਪੋਰਟ ਕਰਾਂਗੇ, ਪਰ ਅਸੀਂ ਇਹ ਅਪੀਲ ਕਰਦੇ ਆ ਕਿ ਸਭ ਪ੍ਰਸ਼ਾਸਨ ਨੂੰ ਸਾਰਿਆਂ ਦੀ ਕਾਰਵਾਈ ਕਰਨੀ ਚਾਹੀਦੀ ਹੈ, ਸਾਰਿਆਂ ਦੇ ਕੰਮ ਕਰਨੇ ਚਾਹੀਦੇ, ਕਿਉਂਕਿ ਦੁਖੀ ਨੇ ਪ੍ਰਸ਼ਾਸਨ ਦੇ ਕੋਲ ਜਾਣਾ ਵਾ, ਸੁਖੀ ਨੇ ਕਿਸੇ ਨੇ ਨਹੀਂ ਜਾਣਾ। ਜੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਡੀਜੀਪੀ ਸਾਹਿਬ ਨੂੰ ਕਿ ਇਹ ਮਸਲਿਆਂ ਨੂੰ ਜਲਦੀ ਤੋਂ ਜਲਦੀ ਹੱਲ ਕਰਵਾਇਆ ਜਾਵੇ। ਤੇ ਇੱਕ ਖਾਪੜਖੇੜੀ ਦਾ ਮਸਲਾ ਸੀਗਾ, ਮੈਂ ਫਿਰ ਦੁਹਰਾਉਣਾ ਚਾਹੁੰਦਾ ਵਾਂ, ਉਹ ਵੀ ਅਜੇ ਤੱਕ ਕੁੜੀ ਨਾਲ ਛੇੜਛਾੜ ਹੋਈ ਹੈ, ਉਹਦੇ ਕੱਪੜੇ ਪਾਟੇ ਆ ਤੇ ਸੰਨੀ ਮੈਂਬਰ ਹੈ ਜਿਹਦੇ ਵੱਲੋਂ ਇਹ ਛੇੜਛਾੜ ਹੋਈ ਆ।
ਬਾਬਾ ਜੀ, ਉਹ ਵੀ ਇਸੇ ਚੌਂਕੀ ਦਾ ਮਸਲਾ ਹੈ ਜੀ?
ਉਹ ਵੀ ਖਾਸੇ ਚੌਂਕੀ ਦਾ ਮਸਲਾ ਵਾ ਤੇ ਥਾਣਾ ਘਰਿੰਡਾ ਪੈਂਦਾ ਵਾ।
ਜੀ, ਜੀ।
ਤੇ ਇਹਨਾਂ ਨਾ ਚੌਂਕੀ ਇੰਚਾਰਜ ਵੱਲੋਂ ਉਹ ਖਾਪੜਖੇੜੀ ਵਾਲੇ ਮਸਲੇ ਤੇ ਕੋਈ ਕਾਰਵਾਈ ਕੀਤੀ ਗਈ ਤੇ ਨਾ ਐਸਐਚਓ ਸਾਹਿਬ ਵੱਲੋਂ। ਜੀ। ਰਾਮਪੁਰੇ ਦਾ ਤੇ ਚੌਂਕੀ ਵਾਲਾ ਜਿਹੜਾ ਆਪਣਾ ਖਾਪੜਖੇੜੀ ਵਾਲਾ ਮਸਲਾ ਵਾ, ਸੇਮ ਹੀ ਆ। ਦੋਵਾਂ ਨੂੰ ਚੌਂਕੀ ਲੱਗਦੀ ਤੇ ਦੋਵਾਂ ਨੂੰ ਥਾਣਾ ਲੱਗਦਾ ਵਾ। ਜੀ। ਇਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹੋ ਅਪੀਲ ਕਰਦੇ ਹਾਂ ਵੀ ਇਹਨਾਂ ਨੇ ਬੜੇ ਹੀ ਪੈਂਡਿੰਗ ਮਸਲੇ ਰੱਖੇ, ਇਹ ਨਹੀਂ ਕਿ ਇੱਕ ਮਸਲਾ ਵਾ। ਜੀ। ਇਹਨਾਂ ਦੇ ਬਹੁਤ ਜ਼ਿਆਦਾ ਪੈਂਡਿੰਗ ਮਸਲੇ ਪਏ ਆ ਜਿਹੜੇ ਕਿ ਦੁਨੀਆ ਚੱਕਰ ਮਾਰ-ਮਾਰ ਕੇ ਥੱਕ ਚੁੱਕੀ ਹੈ।
ਬਾਬਾ ਜੀ, ਅਗਰ ਮਸਲੇ ਇਦਾਂ ਹੀ ਪੈਂਡਿੰਗ ਰਹਿੰਦੇ ਗਏ ਤਾਂ ਅਗਲੀ ਕਾਰਵਾਈ ਕੀ, ਕੋਈ ਐਕਸ਼ਨ ਲਊ ਜਥੇਬੰਦੀ ਵੱਲੋਂ ਜੀ?
ਅਗਰ ਦੇਖੋ ਜੀ, ਜੇ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ ਮਸਲੇ ਇਦਾਂ ਪੈਂਡਿੰਗ ਪੈਂਦੇ ਰਹੇ ਤੇ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਆ ਰੱਜ ਕੇ ਕਰਵਾਵਾਂਗੇ। ਅਸੀਂ ਇਸੇ ਜਿਹੜੀ ਅਗਲੀ ਕਾਰਵਾਈ ਆ, ਉਹ ਅਸੀਂ ਹਾਈਵੇ ਨੈਸ਼ਨਲ ਬੰਦ ਕਰਾਂਗੇ। ਜੇ ਇਹਨਾਂ ਜਲਦ ਤੋਂ ਜਲਦ ਇਹ ਪੁਰਾਣੇ ਮੁੱਦੇ ਜਿਹੜੇ ਇਹਨਾਂ ਨੇ ਖਿਲਾਰ ਕੇ ਬੈਠੇ ਆ, ਪੁਰਾਣੀਆਂ ਕਾਰਵਾਈਆਂ ਰੱਖ ਕੇ ਬੈਠੇ ਆ, ਇਹਨਾਂ ਨੂੰ ਜਲਦ ਤੋਂ ਜਲਦ ਨਹੀਂ ਹੱਲ ਕੀਤਾ ਤੇ ਅਸੀਂ ਨੈਸ਼ਨਲ ਹਾਈਵੇ, ਬਾਬਾ ਜੀ ਨਾਲ ਗੱਲ ਕੀਤੀ ਆ, ਉਹਨਾਂ ਕਿਹਾ ਕਿ ਇਹ ਇੱਕ ਵੱਡੀ ਮੀਟਿੰਗ ਸੱਦ ਕੇ ਤੇ ਨੈਸ਼ਨਲ ਹਾਈਵੇ ਬੰਦ ਕੀਤਾ ਜਾਊਗਾ।
ਠੀਕ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।